ਸਰ ਪਹਿਲੀ ਵਾਰ ਇਨਾਮ ਨਿਕਲਿਆ ਜੀ 3 ਕਰੋੜ ਦਾ ਆਪਣੇ ਸ਼ਹਿਰ ਚ ਪਹਿਲੀ ਵਾਰ ਹੀ ਲੱਗਿਆ ਜੀ ਨਾਮ ਇਸ ਤੋਂ ਪਹਿਲਾਂ ਛੋਟੇ ਨਾਮ ਤਾਂ ਲੱਗਦੇ ਰਹੇ ਆ ਜੀ ਆਪਣੇ ਸਟਾਲ ਤੇ ਵੀ 2 ਲੱਖ ਦਾ ਲੱਗਿਆ ਇਸ ਤੋਂ ਪਹਿਲਾਂ 10 ਲੱਖ ਦਾ ਨਾਮ ਲੱਗਿਆ ਜੀ ਪਰ ਕਰੋੜਾਂ ਦਾ ਨਾਮ ਆਪਣੇ ਸ਼ਹਿਰ ਚ ਪਹਿਲੀ ਵਾਰ ਹੀ ਲੱਗਿਆ ਜੀ ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹ ਇਨਾਮ ਸਾਡੇ ਆਪਣੀ ਦੁਕਾਨ ਤੋਂ ਲੱਗਿਆ ਜੀ ਸਰ ਇਹ ਕਿੰਨੇ ਦੀ ਲਾਟਰੀ ਖਰੀਦੀ ਸੀ ਬੰਦੇ ਨੇ 500 ਰੁਪਏ ਦੀ ਖਰੀਦੀ ਸੀ 500 ਰੁਪਏ ਤੁਹਾਨੂੰ ਪਤਾ ਸੀ ਬੰਦਾ ਕੌਣ ਹੈ ਕੋਈ ਪਛਾਣਤੀ ਕਿੱਦਾਂ ਪਤਾ ਲੱਗਿਆ ਕਿ ਇਹ ਲਾਟਰੀ ਵੀ ਨਿਕਲੀ ਆ ਇਹ ਸਾਡੇ ਨੌਂਚ ਨੇ ਜੀ ਸ਼ਰਮਾ ਜੀ ਕਰਕੇ ਜਾਣਦੇ ਆਂ ਅਸੀਂ ਇਹ ਐਨਐਫਐਲ ਚ ਜੌਬ ਕਰਦੇ ਨੇ ਜੀ ਉਹਨਾਂ ਦੇ ਨਾਲ ਲੜਕਾ ਆਇਆ ਸੀਗਾ ਇਹ ਡਿਟੇਲ ਉਹਨਾਂ ਦੀ ਸਾਡੇ ਕੋਲ ਨੋਟ ਸੀਗੀ ਬਟ ਕਨਫਿਊਜ਼ਨ ਉਹਨਾਂ ਨੂੰ ਸੀਗੀ ਵੀ ਸ਼ਾਇਦ ਟਿਕਟ ਉਹਨਾਂ ਕੋਲ ਹੈ ਜਾਂ ਉਹਨਾਂ ਦੇ ਜਿਹੜੇ ਨਾਲ ਲੜਕਾ ਆਇਆ ਉਹਨਾਂ ਕੋਲ ਹੈ ਫਿਰ ਕਨਫਰਮ ਹੋਇਆ ਵੀ ਹਾਂ ਉਹਨਾਂ ਦੇ ਲੜਕਾ ਜਿਹੜਾ ਆਇਆ ਸੀ ਨਾਲ ਉਹਦੀ ਹੀ ਟਿਕਟ ਲੱਗੀ ਹੈ ਜੀ ਤੇ ਉਹਦਾ 3 ਕਰੋੜ ਦਾ ਟਰਾਂ ਲੱਗਿਆ ਤੇ ਐਨੇ ਦਿਨ ਕਿਉਂ ਲੱਗੇ ਬੰਦਾ ਪਤਾ ਲੱਗਦਾ ਉਹ ਆਪਣੀ ਜਾਣਕਾਰੀ ਗੁਪਤ ਰੱਖਣਾ ਚਾਹੁੰਦੇ ਸੀਗੇ ਜਿੰਨੀ ਦੇਰ ਟਿਕਟ ਡਿਪਾਰਟਮੈਂਟ ਤੱਕ ਨਹੀਂ ਪਹੁੰਚਦੀ ਡਿਪਾਰਟਮੈਂਟ ਦੇ ਹੈੱ ਕੀ ਕਰੀਏ ਕਿ ਕੀ ਸੋਚਦੇ ਹਾਂ ਕਿ ਕਿਉਂ ਐ ਸਰ ਬੰਦੇ ਦੀ ਆਪਣੀ ਪ੍ਰਾਇੋਰਟੀ ਸੀਗੀ ਸਰ ਪਰਸਨਲ ਰੀਜ਼ਨ ਸੀਗੇ ਆਪਾਂ ਉਹਦੇ ਜ਼ਿਆਦਾ ਇਨਫੋਰਮੇਸ਼ਨ ਹੀ ਲਈ ਜਿੱਦਾਂ ਉਹਨਾਂ ਨੇ ਕਿਹਾ ਪਉਦਾਂ ਚੱਲੇ ਆ ਤੇ ਸਰ 3 ਕਰੋੜ ਦਾ ਨਾਮ ਨਿਕਲ ਗਿਆ ਹਾਂਜੀ ਗਵਰਨਮੈਂਟ 30% ਟੈਕਸ ਕੱਟਦੀ ਐ ਸਰ 2 ਕਰੋੜ 10 ਲੱਖ ਐਸਟੀਮੇਟਿਡ ਉਹਨੂੰ ਮਿਲੇਗਾ ਤੇ ਤੁਹਾਨੂੰ ਵੀ ਕਮਿਸ਼ਨ ਮਿਲੂਗੀ ਹਾਂਜੀ ਸਾਡੀ ਵੀ ਕਮਿਸ਼ਨ ਹੁੰਦੀ ਆ ਜੀ ਸਬ ਸੈਲਰ ਦੀ ਸਬ ਸਟਾਕਿਸ ਦੀ 5 ਲੱਖ ਕਮਿਸ਼ਨ ਐ ਜੀ ਟੈਕਸ ਉਸ ਤੇ ਉੱਪਰ ਕੱਟੇਗਾ ਔਰ ਸੈਲਰ ਦਾ ਸਾਡਾ 20 ਲੱਖ ਕਮਿਸ਼ਨ ਐ ਜੀ ਟੈਕਸ ਉਸ ਤੇ ਉੱਪਰ ਕੱਟੇਗਾ ਮਤਲਬ 3 ਕਰੋੜ ਦੇ ਵਿੱਚੋਂ 20 ਲੱਖ ਤੋਂ ਮਿਲੂਗਾ ਤੇ ਜਿਹੜਾ ਟੈਕਸ ਹੈ ਉਹ ਕੱਟਿਆ ਜਾਊਗਾ ਹਾਂ ਜੀ ਸਰ ਤੇ ਆਪ ਕਿਤਾ ਤੱਕ ਮਿਲਦਾ ਜੀ ਸਰ ਇਹ ਨੂੰ ਮਹੀਨਾ ਡੇਢ ਮਹੀਨਾ ਮਹੀਨਾ ਡੇਢ ਮਹੀਨੇ ਦਾ ਪ੍ਰੋਸੈਸ ਹੈਗਾ ਜੀ ਇਹ ਬਾਕੀ ਜਿੰਨੀ ਜਲਦੀ ਟਿਕਟ ਜਮਾ ਹੋ ਚੁੱਕੀ ਹੈ ਡਿਪਾਰਟਮੈਂਟ ਚ ਕੋਸ਼ਿਸ਼ ਰਹੀਗੀ ਵੀ ਜਿੰਨੀ ਜਲਦੀ ਕੈਸ਼ ਹੋ ਜਾਉ ਉਹਨਾਂ ਵਧੀਆ ਜੀ ਤੇ ਸਰ ਕੀ ਅਪੀਲ ਕਰੋਗੇ ਲੋਕਾਂ ਨੂੰ ਤੁਸੀਂ ਤੁਹਾਡੇ ਕੋ ਆਣ ਜਲਦੀ ਜਲਦੀ ਕਿ ਬਿਲਕੁਲ ਮੇਰੀ ਇਹੀ ਅਪੀਲ ਹੈ ਜੀ ਸਾਰਿਆਂ ਨੂੰ ਪਹਿਲਾਂ ਡਰਾਅ ਲੱਗਣ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀ ਨੂੰ ਇਹੀ ਹੁੰਦਾ ਸੀ ਵੀ ਪਤਾ ਨਹੀਂ ਡਰਾਅ ਆਪਣੇ ਇੱਥੇ ਲੱਗਦੇ ਵੀ ਆ ਨਹੀਂ ਲੱਗਦੇ ਬਟ ਹੁਣ ਜਦੋਂ ਡਰਾਅ ਆਪਣੇ ਸਟਾਲ ਤੇ ਲੱਗ ਚੁੱਕਾ ਹੈ 100% ਕਨਫਰਮ ਹੈ ਵੀ ਟਿਕਟਸ ਤੁਸੀਂ ਵੱਧੋ ਵੱਧ ਪਾਓ ਤੇ ਸਾਡੀ ਦੁਕਾਨ ਤੇ ਵਿਜ਼ਿਟ ਕਰਕੇ ਆਪਣਾ ਭਾਗੇਸ਼ਾਲੀ ਟਿਕਟ ਲਓ ਤੇ ਸਰ ਕਈ ਦਿਨ ਹੈ ਕਨਫਿਊਜ਼ਰ ਹੈ ਕਿਉਂਕਿ ਜਦ ਆਸੀ ਜੀ ਫੋਨ ਤਾਂ ਬਹੁਤ ਆਏ ਜੀ ਬਟ ਜਦੋਂ ਕਿਹਾ ਗਿਆ ਸੀ ਸਾਨੂੰ ਸਖਤ ਕਿਹਾ ਗਿਆ ਸੀ ਬੰਦੇ ਵੱਲੋਂ ਵੀ ਮੇਰੀ ਆਈਡੈਂਟੀਟੀ ਬਿਲਕੁਲ ਵੀ ਡਿਸਕਲੋਜ਼ ਨਾ ਕੀਤੀ ਜਾਏ ਸ਼ਹਿਰ ਚ ਹੋਰ ਵੀ ਰੋਲਾ ਸੀ ਵੀ ਸ਼ਾਇਦ ਕਿਸੇ ਹੋਰ ਦੀ ਨਿਕਲੀ ਆ ਕਾਫੀ ਨਾਮ ਸਾਹਮਣੇ ਆਏ ਬਟ ਸਚਾਈ ਜੋ ਸੀਗੀ ਉਹ ਆਪਾਂ ਕਲੀਅਰ ਕਰਤੀ ਹੈ ਆ ਵੀ ਜਿਹੜੇ ਬੰਦੇ ਹੈਗੇ ਉਹਨਾਂ ਦਾ ਲੱਗਿਆ ਨਾਮ ਟਿਕਟ ਜਮ੍ਹਾਂ ਹੋ ਚੁੱਕੀ ਆ ਜੋ ਬੰਦਾ ਬੇਸਿਕਲੀ ਬਾਹਰ ਦਾ ਰਹਿਣ ਵਾਲਾ ਕਿਤੇ ਹੈ ਹਾਂਜੀ ਬੇਸਿਕਲੀ ਉਹ ਦਿੱਲੀ ਦੇ ਰਹਿਣ ਵਾਲੇ ਆ ਜੀ ਪ੍ਰਾਈਵੇਟ ਜੌਬ ਕਰਦੇ ਆ लव शर्मा उन्हों नाम है जी आ, बाकी डिटेल मैं तो सी करना जो भी उन्होंने कुछ भी है तो डिटेल दिल्ली से आऊँ मैं बेसिकली और वैसे ही रिलेटिव के वहाँ गया हुआ था अपने नंगल में तो सडनली ऐसी मतलब लॉटरी टिकट टिकट लेने का प्लान बन गया देखा हमने तो वो लेते थे वो कह रहे मैं भी कभी, कभी कभार ले, ले लेता कं दो दिन महीने में एक बार मैंने कहा हम भी ट्राई कर लें एक बार जरा पाँच की तो बात है चेक कर लेते हैं

ਇਨ ਕੋਈ ਦੇ ਦੇਣਾ ਉਹ ਹੀ ਦੇਖਿਆ ਅਗੇ ਕੀ ਕੀ ਕਰਨਾ ਹੈ ਕਿਵੇਂ ਕਰਨਾ ਹੈ ਸਭ ਉਹ ਹੀ ਦੇਖਿਆ ਅ ਫਸਟ ਟਾਈਮ ਵੀ ਤੁਸੀਂ ਬਾਈ ਲੋਟਰੀ ਪਹਿਲਾਂ ਕਦੀ ਨਹੀਂ ਨਹੀਂ ਇਹ ਫਸਟ ਟਾਈਮ ਹੈ